ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਅੱਜ ਕਥਾ ਸੁਣਾਉਂਦੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ, ਬਾਣੀ ਦੇ ਵਿੱਚੋਂ, ਤੇ ਬਾਣੀ ਦੇ ਵਿੱਚ ਕਿੱਡੀ ਪਾਵਰ ਤੇ ਕਿੱਡੀ ਤਾਕਤ ਹੁੰਦੀ ਆ। ਸਾਧ ਸੰਗਤ, ਸਤਿਗੁਰਾਂ ਜੀ ਦੀ ਬਾਣੀ ਜਿਵੇਂ ਕਿ ਦਮਦਮੀ ਟਕਸਾਲ ਵਾਲੇ ਸਿੰਘ ਜਪਦੇ ਆ ਨਾ, ਤੇ ਕੱਲਾ ਕੱਲਾ ਬੰਦਾ, ਜਿਵੇਂ ਬਾਬਾ ਕਰਤਾਰ ਸਿੰਘ ਜੀ, ਬਾਬਾ ਗੁਰਬਚਨ ਸਿੰਘ ਜੀ ਕਹਿੰਦੇ ਹੁੰਦੇ ਸੀ ਬਈ ਜੋੜੀ ਜੇ ਕਿਸੇ ਨੇ ਬਾਹਰ ਘੁੰਮਣ ਵੀ ਜਾਣਾ, ਕੱਲਾ ਕੱਲਾ ਜਾਣਾ, ਬਾਥਰੂਮ ਲੈਟਰਿੰਗ ਜਾਣਾ ਕੱਲੇ ਕੱਲੇ ਨਾਲ, ਬਾਣੀ ਪੜ੍ਹਦੇ ਨੇ ਜਾਣਾ, ਬਾਣੀ ਪੜ੍ਹਦੇ ਨੇ ਆਉਣਾ, ਗੱਲਾਂ ਨਹੀਂ ਕਿਸੇ ਨਾਲ ਕਰਨੀ, ਜਿਹੜਾ ਸਮਾਂ ਬਾਣੀ 'ਚ ਲੰਘਾਉਣਾ, ਗੱਲਾਂ 'ਚ ਨਹੀਂ ਲੰਘਾਉਣਾ। ਐਵੇਂ ਸੰਤ ਭਿੰਡਰਾਂ ਵਾਲਿਆਂ ਨੇ ਸਾਧ ਸੰਗਤ ਕਥਾ ਵਿਚਾਰ ਵੀ ਕਰੀ ਆ, ਬਾਣੀ ਪੜ੍ਹੀ ਵੀ ਆ, ਬਾਣੀ 'ਤੇ ਵਿਚਾਰ ਵੀ ਕੀਤੀ ਆ ਤੇ ਬਾ ਬਾਣੀ ਦੇ ਨਾਲ ਪਾਵਰ ਵੀ ਆਈ ਆ। ਜਿਵੇਂ ਬਾਬਾ ਦੀਪ ਸਿੰਘ ਜੀ, ਬਾਬਾ ਮਨੀ ਸਿੰਘ ਜੀ, ਐਵੇਂ ਬੰਦ ਬੰਦ ਨਹੀਂ ਕਟਾਏ ਗਏ। ਸਾਧ ਸੰਗਤ, ਬਾਣੀ ਸੰਤ ਵੀ ਬਣਾਉਂਦੀ ਆ, ਬਾਣੀ ਸੂਰਮੇ ਵੀ ਬਣਾਉਂਦੀ ਆ। ਸਾਧ ਸੰਗਤ, ਜਿੰਨੀ ਵੀ ਅੱਜ ਆਪਾਂ ਪੜ੍ਹ ਲਈਏ, ਸੂਰਮੇ ਵੀ ਬਥੇਰੇ ਆਪਣੇ ਪੰਜਾਬ ਦੇ ਵਿੱਚ ਹੋਏ ਆ, ਹਿੰਦੁਸਤਾਨ 'ਚ, ਤੇ ਸੰਤ ਵੀ ਬਹੁਤ ਹੋਏ ਆ। ਜਿਹੜੇ ਅਸਲੀ ਸੰਤ ਆ ਬਾਬਾ ਆਨੰਦ ਸਿੰਘ ਜੀ, ਬਾਬਾ ਹਰਨਾਮ ਸਿੰਘ ਭੁੱਚੋ ਵਾਲੇ, ਬਾਬਾ ਈਸਰ ਸਿੰਘ ਜੀ, ਜਿਹੜੇ ਇਸ ਤਰ੍ਹਾਂ ਦੇ ਸਾਧੂ, ਬਾਬਾ ਅਤਰ ਸਿੰਘ ਜੀ, ਇਹ ਸਾਧੂ ਹੋਏ ਆ ਚੋਟੀ ਦੇ ਸਾਧ ਸੰਗਤ। ਹੁਣ ਜਿਵੇਂ ਸੰਤ ਬਾਬਾ ਭਿੰਡਰਾਂ ਵਾਲੇ ਸੀ, ਬਾਬਾ ਜਰਨੈਲ ਸਿੰਘ ਜੀ, ਬਾਣੀ ਪੜ੍ਹੀ, ਕਹਿੰਦੇ ਚੌਵੀ ਘੰਟੇ ਬਾਣੀ ਪੜ੍ਹੀ ਜਾਂਦੇ ਹੁੰਦੇ ਸੀ, ਪਤਾ ਨਹੀਂ ਕਿੰਨੇ ਸੁਖਮਨੀ ਸਾਹਿਬ ਦੇ ਪਾਠ ਕਰ ਦਿੰਦੇ ਮੂੰਹ ਜ਼ਬਾਨੀ, ਕਿੰਨੇ ਜਪਜੀ ਸਾਹਿਬ ਦੇ ਪਾਠ ਕਰ ਦਿੰਦੇ ਸੀ। ਪ੍ਰਸ਼ਾਦਾ ਬਹੁਤ ਘੱਟ ਛਕਣਾ, ਬਹੁਤ ਸੌਣਾ, ਘੱਟ ਸੌਣਾ, ਘੱਟ ਬੋਲਣਾ, ਜਿੰਨੇ ਵਿਚਾਰ ਕਰਨੇ ਵਧੀਆ ਵਿਚਾਰ ਕਰਨੇ ਮਨ ਦੇ ਵਿੱਚੋਂ। ਤੇ ਦੇਖ ਲਓ ਕਿੱਡੀ ਪਾਵਰ ਤੇ ਕਿੱਡੀ ਤਾਕਤ ਦੇ ਨਾਲ ਖਹਿ ਗਏ, ਉਹਨਾਂ ਦਾ ਮੁਕਾਬਲਾ ਕਰਿਆ। ਐਵੇਂ ਸੰਤ ਸਵੇ ਬਾਬਾ ਸਬ ਜਨਰਲ ਸੁਬੇਗ ਸਿੰਘ ਜੀ ਸਨ, ਬਾਬਾ ਅਮਰੀਕ ਸਿੰਘ ਜੀ, ਬਾਬਾ ਠਾਰਾ ਸਿੰਘ ਜੀ, ਹੋਰ ਵੀ ਨਾਲ ਅਨੇਕਾਂ ਸੂਰਮੇ ਜਿੰਨੇ ਵੀ ਉੱਥੇ ਜੁਝਾਰੂ ਹੋਏ ਆ, ਸਾਰਿਆਂ ਨੇ ਸਤ ਬਾਬਾ ਜਰਨੈਲ ਸਿੰਘ ਨੇ ਬਾਣੀ ਪੜ੍ਹਾਈ ਆ ਉਹਨਾਂ ਨੂੰ, ਤਾਂ ਨਿਰਭੈ ਹੋਏ ਆ। ਬਾਣੀ ਨਿਰਭੈ ਵੀ ਬਣਾਉਂਦੀ ਆ, ਨਾ ਭੈ ਦਿੰਦੀ ਆ ਤੇ ਨਾ ਲੈਂਦੀ ਆ।
ਹਾਂ ਸਾਧ ਸੰਗਤ, ਤੇ ਜੇ ਸੰਤ ਬਣ ਜਾਂਦੇ ਆ ਤੇ ਸੰਤ ਬਾਬਾ ਅਤਰ ਸਿੰਘ ਬਾਰੇ, ਬਾਬਾ ਨੰਦ ਸਿੰਘ ਜੀ ਵਰਗੇ ਜਿਹੜੇ ਲੋਕਾਂ ਨੂੰ ਉਪਦੇਸ਼ ਦਿੰਦੇ ਆ। ਬਾਣੀ ਸੰਤ ਵੀ ਬਣਾਉਂਦੀ ਆ। ਜਿਵੇਂ ਹੁਣ ਭਾਈ ਮਨੀ ਸਿੰਘ ਆ, ਇਹਨਾਂ ਨੇ ਬੰਦ ਬੰਦ ਕਟਵਾ ਲਿਆ ਸੀ, ਨਹੀਂ ਆਖੀ ਪੜ੍ਹੀ ਬਾਣੀ ਸੀ। ਇਸ ਤਰ੍ਹਾਂ ਸਾਧ ਸੰਗਤ, ਸਤਿਗੁਰੂ ਜੀ ਦੀ ਬਾਣੀ ਨੂੰ ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਪੜ੍ਹ ਪੜ੍ਹਨੀ ਆ ਬਾਣੀ ਦੋ ਘੰਟੇ ਲਈ, ਘੰਟਾ ਸ਼ਾਮ ਨੂੰ, ਦੋ ਘੰਟੇ ਸੁਬਾਹ, ਹੈ ਤਾਂ ਚਾਰ ਘੰਟੇ, ਚੱਲ ਇੰਨਾ ਹੀ ਕਰ ਲਓ, ਬਹੁਤ ਹੈ। ਬਾਕੀ ਆਪਦਾ ਕੰਮਕਾਰ ਕਰਨਾ, ਆਪਦੇ ਘਰ ਦੇ ਘਰੇਲੂ ਕੰਮ ਕਰਨੇ, ਆਪਦਾ ਪਰਿਵਾਰ ਵੀ ਪਾਲਣਾ, ਪਰਿਵਾਰ ਦੇ ਵਿੱਚ ਵਿਚਰਨਾ ਵੀ ਹੈ। ਇਹ ਨਹੀਂ ਹੈ ਵੀ ਜੇ ਆਪਾਂ ਇਕੱਲੀ ਬਾਣੀ ਹੀ ਪੜ੍ਹੀ ਜਾਣੀ ਹੈ। ਸਾਧ ਸੰਗਤ, ਵਿੱਚ ਪਰਿਵਾਰ ਦੇ ਵਿਚਰ ਕੇ ਅਤੇ ਆਪਦੇ ਕਾਰਜ ਕਰਦੇ ਹੋਏ ਫੇਰ ਮੁਕਤ ਹੋਣਾ ਆਪਾਂ। ਜਿੰਨੇ ਵੀ ਪੜ੍ਹ ਲਓ, ਜਿੰਨੇ ਵੀ ਆਪਣੇ ਜ਼ਿਮੀਂਦਾਰ ਹੋਏ ਆ, ਕੰਮ ਦੇ ਵਿੱਚ ਹੀ ਹੋਏ ਆ। ਸਦਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆ ਕੇ ਆਪਾਂ ਨੂੰ ਸਿਖਾਇਆ, ਹਲ ਵੀ ਵਾਹਿਆ, ਹੱਟੀ ਵੀ ਕੀਤੀ ਆ, ਨੌਕਰੀ ਵੀ ਕਰ ਲਈ ਅਤੇ ਕਥਾ ਵਿਚਾਰ ਵੀ ਕਰ ਲਈ ਅਤੇ ਸੰਗਤ ਦੇ ਨਾਲ ਵਿਚਾਰ ਵੀ ਕਰ ਲਏ ਅਤੇ ਚਾਰ ਉਦਾਸੀਆਂ ਵੀ ਕਰ ਲਈਆਂ ਆਪਦੀ ਉਮਰ ਦੇ ਵਿੱਚ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਵੀ ਜੇ ਤੁਹਾਨੂੰ ਘੁੰਮ ਫਿਰ ਕੇ ਜਾ ਕੇ ਸੁਧਾਰ ਕਰਨਾ ਪਊ, ਕਰਿਓ। ਜੇ ਖੇਤੀ ਕਰਨੀ ਪਈ ਆਪਦੇ ਬਾਲ ਬੱਚੇ ਪਾਲਣ ਵਾਸਤੇ, ਖੇਤੀ ਕਰਿਓ। ਜੇ ਨੌਕਰੀ ਕਰਨੀ ਪਈ ਤਾਂ ਨੌਕਰੀ ਕਰਿਓ। ਸਾਧ ਸੰਗਤ, ਇਹ ਸਤਿਗੁਰੂ ਜੀ ਦੀ ਬਾਣੀ ਦੇ ਵਿਚਾਰ ਆ। ਜਿੰਨਿਆਂ ਨੇ ਵੀ ਬਾਣੀ ਪੜ੍ਹੀ ਆ, ਗਏ ਮਸਕਤ ਘਾਲ, ਨਾਨਕ ਤੇ ਮਕੂਜਲੇ ਕੇਤੀ ਛੁੱਟੀ ਨਾਲ। ਜਿੰਨੇ ਨਾਮ ਧਿਆਇਆ, ਜਿਨ੍ਹਾਂ ਨੇ ਨਾਮ ਧਿਆਇਆ, ਮਸਕਤ ਘਾਲ ਚਲੇ ਗਏ, ਸੁਰਗਾਂ ਦੇ ਵਿੱਚ ਚਲੇ ਗਏ। ਇਹ ਜਿਹੜੇ ਸਾਧੂ ਸੰਤ ਹੁੰਦੇ ਆ ਸਾਧ ਸੰਗਤ, ਇਹ ਆਪਦੀ ਮਰਜ਼ੀ ਨਾਲ ਆਉਂਦੇ ਆ ਅਤੇ ਮਰਜ਼ੀ ਨਾਲ ਜਾਂਦੇ ਆ। ਇਹ ਪੁਰੀਆਂ ਦੇ ਵਿੱਚ ਹੀ ਹੁੰਦੇ ਆ, ਨੇੜੇ ਹੀ ਹਲੇ ਕਹਿੰਦੇ ਵੀ ਕੋਈ ਨਹੀਂ, ਅਸੀਂ ਫੇਰ ਆਵਾਂਗੇ। ਜਿਵੇਂ ਬਾਬਾ ਨਾਨਕ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ ਕੋਈ ਨਹੀਂ, ਅਸੀਂ ਇੱਕ ਜਾਮਾ ਧਾਰ ਕੇ ਹੋਰ ਆਵਾਂਗੇ ਅਤੇ ਗੁਰਦੁਆਰਿਆਂ ਦਾ ਸੁਧਾਰ ਕਰਾਂਗੇ। ਹੁਣ ਤੁਸੀਂ ਲਾ ਲਓ ਗੁਰਦੁਆਰਿਆਂ ਦੇ ਵਿੱਚ ਕੀ ਹੋ ਰਿਹਾ, ਜਿਹੜੇ ਡੇਰੇ ਬਣਾਏ ਆ, ਇਹ ਠਾਠ ਦੇ ਡੇਰੇ ਆ ਨਾ ਜਿਹੜੇ, ਜਿੰਨੇ ਵੀ ਇਹਨਾਂ ਦੇ ਸਾਰਿਆਂ ਦੀ ਚੈਕਿੰਗ ਹੋਣੀ ਚਾਹੀਦੀ ਆ। ਸੰਗਤ ਨੂੰ ਵੀ ਬੇਨਤੀ ਆ, ਵਿਚਾਰਿਆ ਕਰੋ, ਦੇਖਿਆ ਕਰੋ ਸਾਧ ਸੰਗਤ ਵੀ ਕਿਹੜੇ ਸਾਧੂ ਕਿਸ ਤਰ੍ਹਾਂ ਦੇ ਆ, ਕਿਹੜੇ ਸਾਧੂ ਕਿਸ ਤਰ੍ਹਾਂ ਦੇ ਆ। ਪਰਖਿਆ ਜਾਂਦਾ ਹੁੰਦਾ ਸਾਧੂ। ਜਿਹੜਾ ਅਸਲੀ ਸਾਧੂ ਹੋਊਗਾ, ਉਹ ਸੰਗਤ ਦੇ ਵਿੱਚ ਬੈਠ ਕੇ ਉਪਦੇਸ਼ ਕਰੂਗਾ, ਸੰਗਤ ਦੇ ਵਿੱਚ ਬੈਠ ਕੇ ਸੁਣੂਗਾ ਤੇਰੇ ਦੁੱਖ ਸੁੱਖ। ਇਕੱਲੇ ਨੂੰ ਲੈ ਕੇ ਨਹੀਂ ਜਾਊਗਾ, ਚਾਹੇ ਬੰਦਾ ਹੋਵੇ ਚਾਹੇ ਜਨਾਨੀ ਹੋਵੇ, ਜਿਹੜੇ ਅਸਲੀ ਸਾਧੂ ਹੋਣਗੇ। ਇਹ ਆਪਾਂ ਸਿਆਣੇ ਬਣਨਾ ਵੀ ਜੇ ਜਾਣਾ ਵੀ ਹੈ ਨਾ ਸਤ ਸੰਗਤ ਕਰਨ, ਭਲੇ ਪੁਰਸ਼ਾਂ ਦੀ ਕਰੋ।
ਜਿਵੇਂ ਕੋਈ ਆਪਾਂ ਕਥਾ ਵਿਚਾਰ ਕਰਦੇ ਆ, ਸਾਰੀ ਸੰਗਤ ਜਾਂਦੀ ਆ, ਸਾਰੀ ਸੰਗਤ ਦੇ ਵਿੱਚ ਜਾਓ। ਜੇ ਆਪਦੇ ਧੀ ਪੁੱਤ ਜਾਂਦੇ, ਉਹਨਾਂ ਦੇ ਨਾਲ ਜਾਓ, ਦੇਖੋ, ਉਹਨਾਂ ਦੇ ਮਗਰ ਨਿਗਾਹ ਰੱਖੋ, ਕਿਉਂਕਿ ਜਿਹੜੀਆਂ ਉਮਰਾਂ ਛੋਟੀਆਂ ਹੁੰਦੀਆਂ, ਇਹ ਨਿਦਾਨ ਹੁੰਦੀਆਂ, ਨਹੀਂ ਬੰਦਾ ਇਹਦੇ ਵਿੱਚ ਸੋਚਦਾ ਹੁੰਦਾ, ਵਿਚਾਰਦਾ ਹੁੰਦਾ ਵੀ ਜੇ ਮੈਂ ਇੱਧਰਲੇ ਰਸਤੇ ਤੁਰਿਆ, ਪਤਾ ਨਹੀਂ ਗੱਲ ਕਿੱਥੇ ਜਾਊਗੀ। ਉਹ ਨਹੀਂ ਵਿਚਾਰ ਹੁੰਦੀ ਉਹਨੂੰ। ਇਸ ਤਰ੍ਹਾਂ ਕਰਕੇ ਸਾਧ ਸੰਗਤ, ਪੂਰੇ ਆਪਾਂ ਸਿਆਣੇ ਵੀ ਬਣਨਾ। ਆਪਦੇ ਘਰੇ ਹੀ, ਆਪਦੀ ਘਰੇ ਹੀ ਬਾਣੀ ਪੜ੍ਹ ਲਓ, ਆਪਦੇ ਕੰਮ ਕਾਰ ਕਰਦੇ ਵਾਹਿਗੁਰੂ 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 ਕਰੀ ਜਾਇਆ ਕਰੋ। ਉਹਦੇ ਵਿੱਚ ਤੁਹਾਡਾ ਭਲਾ। ਜਿਹੜੇ ਆਪਾਂ ਬੱਚੇ ਪਾਲਦੇ ਹਾਂ ਵੀ ਇੱਕ ਭਗਤੀ ਹੈ, ਆਪਦੀ ਨੇਕ ਕਮਾਈ ਕਰਦੇ ਹਾਂ ਆਪਦੇ ਖੇਤ ਦੇ ਵਿੱਚ। ਖੇਤ ਦੇ ਵਿੱਚ ਨਹੀਂ ਮੱਕੀ ਬੀਜਦੇ ਹਾਂ, ਕਪਾਹ ਬੀਜਦੇ ਹਾਂ, ਕਣਕ ਬੀਜਦੇ ਹਾਂ, ਕਿੰਨੇ ਜਾਨਵਰ ਚੁਗਦੇ ਆ। ਜਿਵੇਂ ਸ਼ਿਵ ਜੀ ਭਗਤ ਜੀ ਗਏ ਸੀ, ਲੰਘੇ ਜਾਂਦੇ ਸੀ, ਤੁਹਾਨੂੰ ਇੱਕ ਹਿਸਟਰੀ ਸੁਣਾਉਂਦੇ ਹਾਂ। ਜ਼ਿਮੀਂਦਾਰ ਜਿਹੜਾ ਖੇਤੀ ਖੇਤ ਕਰਦਾ, ਉਹ ਕਹਿੰਦੇ ਜ਼ਿਮੀਂਦਾਰ ਪੁੰਨ ਵੀ ਕਰਦਾ, ਪਾਪ ਵੀ ਕਰਦਾ। ਸ਼ਿਵ ਜੀ ਲੰਘੇ ਜਾਣ ਤੇ ਪਾਰਵਤੀ ਕਹਿੰਦੀ, ਹਲ ਵਾਹੀ ਜਾਂਦਾ ਸੀ ਜ਼ਿਮੀਂਦਾਰ। ਪਾਰਵਤੀ ਕਹਿੰਦੀ, ਮਹਾਰਾਜ ਤਿਆਹ ਲੱਗੀ ਆ, ਪਾਣੀ ਪੀਣਾ। ਉਹ ਕਹਿੰਦਾ, ਚੱਲ ਗਾਂਹ ਪੀ ਲਾਂਗੇ। ਕਹਿੰਦੀ, ਨਹੀਂ, ਮੈਨੂੰ ਤਾਂ ਇੱਥੇ ਹੀ ਪੀਣਾ, ਮੈਂ ਤਾਂ ਤਿਆਹ ਲੱਗੀ ਆ। ਕਹਿੰਦਾ, ਚੱਲ ਉਹ ਜ਼ਿਮੀਂਦਾਰ ਹਲ ਵਾਹੀ ਜਾਂਦਾ, ਉਹਦਾ ਤੌੜਾ ਪਿਆ ਪਾਣੀ ਵਾਲਾ, ਉੱਥੋਂ ਪੀ ਲੈਂਦੇ ਹਾਂ। ਜਦੋਂ ਜਾ ਕੇ ਤੌੜਾ ਦੇਖਿਆ ਤਾਂ ਸਾਧ ਸੰਗਤ ਖੂਨ ਦਾ ਭਰਿਆ ਪਿਆ ਸੀ। ਕਹਿੰਦਾ, ਪੀ ਲਾ ਪਾਣੀ। ਕਹਿੰਦੀ, ਮਹਾਰਾਜ ਇਹ ਕੀ ਗੱਲ? ਉਹ ਕਹਿੰਦਾ, ਉਹ ਹਲ ਵਾਹੀ ਜਾਂਦਾ, ਹਲ ਦੇ ਨਾਲ ਡੱਡੂ ਕੋਈ ਜੀਅ ਜੰਤ ਆਉਂਦਾ ਥੱਲੇ ਅਤੇ ਉਹ ਸਾਰੇ ਉਹ ਪਾੜ ਪਾੜ ਸਿੱਟੀ ਜਾਂਦਾ ਹਲਾਂ ਦੇ ਨਾਲ, ਜਿਹੜਾ ਉਹਨਾਂ ਦਾ ਖੂਨ ਡੁੱਲ੍ਹ ਡੁੱਲ੍ਹ ਕੇ ਇਹਦੇ 'ਚ ਪਈ ਜਾਂਦਾ ਤੌੜੇ 'ਚ ਹੀ। ਕਹਿੰਦੀ ਫੇਰ ਜਦੋਂ ਮੁੜ ਕੇ ਉੱਥੇ ਹੀ ਫੇਰ ਆ ਗਏ। ਕਹਿੰਦੀ ਮਹਾਰਾਜ ਪਾਣੀ ਛਕਣਾ। ਉਹ ਕਹਿੰਦਾ, ਆ ਜਾ ਫਿਰ ਉਸੇ ਜ਼ਿਮੀਂਦਾਰ ਕੋਲ ਚੱਲਦੇ ਹਾਂ। ਉਹਦੇ ਆਉਂਦੇ ਨੂੰ ਮੱਕੀ ਬੀਜ ਕੇ ਵੱਢੀ ਵੀ ਸੀ, ਮੱਕੀ ਵੱਢੀ ਦੇ ਥੱਬੇ ਲਾ ਰਿਹਾ ਸੀ। ਕਾਂ, ਜਾਨਵਰ, ਚਿੜੀਆਂ, ਜਨੌਰ, ਕੀੜੀਆਂ, ਬੇਅੰਤ ਜਾਨਵਰ ਉਹਨਾਂ ਦੇ ਦਾਣੇ ਉਹਦੇ ਖਾਈ ਜਾਂਦੀਆਂ ਸੀ। ਅਤੇ ਜਦੋਂ ਤੌੜੇ ਨੂੰ ਹੱਥ ਪਾਇਆ ਤੇ ਚੱਪਣ ਚੱਕਿਆ ਤੇ ਦੁੱਧ ਦਾ ਭਰਿਆ ਪਿਆ ਸੀ। ਕਹਿੰਦੀ, ਮਹਾਰਾਜ ਕੀ ਗੱਲ ਵੀ ਇਹ ਅੱਜ ਦੁੱਧ ਦਾ ਭਰਿਆ ਵਾ? ਸ਼ਿਵ ਜੀ ਕਹਿੰਦੇ, ਇਹ ਭਾਗਵਾਨੇ ਅੱਜ ਇਹ ਪੁੰਨ ਕਰਦਾ, ਕਿੰਨੇ ਚਿੜੀ ਜਨੌਰ ਜਾਨਵਰ ਖਾਂਦੇ ਆ, ਅੱਜ ਇਹ ਪੁੰਨ ਕਰਦਾ, ਜਿਹੜਾ ਅੱਜ ਇਹਦਾ ਪੁੰਨ ਕੀਤਾ ਹੋਇਆ ਘੜਿਆਂ 'ਚ ਪਈ ਜਾਂਦਾ, ਦੁੱਧ ਬਣੀ ਜਾਂਦਾ। ਜੇ ਇਹ ਜਿੰਨੇ ਕੁ ਪਾਪ ਕਰਦਾ, ਉਦੋਂ ਬਾਹਲੇ ਪੁੰਨ ਵੀ ਕਰਦਾ। ਜੀਅ ਜੰਤ ਕਿੰਨੇ ਖਾਂਦੇ ਆ, ਕਿੰਨੇ ਲੋਕ ਤੇਰੀ ਉਗਾਈ ਹੋਈ ਕਣਕ, ਉਗਾਈ ਹੋਈ ਮੱਕੀ, ਤੇਰੀ ਉਗਾਈ ਹੋਈ ਕਪਾਹ, ਝੋਨਾ, ਚੌਲ ਕਿੰਨੇ ਖਾਂਦੇ ਆ। ਜਾਨਵਰ ਵੀ ਖਾਂਦੇ ਆ, ਕੀੜੀਆਂ ਤੋਂ ਲੈ ਕੇ ਵੱਡੇ ਜਾਨਵਰ ਤਾਈਂ, ਬੰਦਿਆਂ ਤਾਈਂ। ਸਤਿਨਾਮ ਵਾਹਿਗੁਰੂ ਵਾਹਿਗੁਰੂ ਕਰਦੇ ਆ ਖਾ ਕੇ, ਧੰਨ ਜਿਉਂਦਾ ਰਹਿ, ਜੈ ਜਵਾਨ ਜੈ ਕਿਸਾਨ।
ਇਹ ਇਸ ਤਰ੍ਹਾਂ ਸਾਧ ਸੰਗਤ, ਜਿਹੜਾ ਇਹ ਜ਼ਿਮੀਂਦਾਰ ਆ ਨਾ, ਸਭ ਤੋਂ ਵੱਡਾ ਇਹ ਸਾਧੂ ਹੀ ਹੈ ਇੱਕ ਕਿਸਮ ਦਾ, ਜੇ ਸੱਚੀ ਤੇ ਨੇਕ ਤੇ ਕਮਾਈ ਕਰੇ ਆਪਦੀ, ਸੱਚੀ ਤੇ ਨੇਕ ਕਰੇ। ਇਹਦੇ ਵਿੱਚ ਧੋਖਾ ਠੱਗੀ, ਕਿਉਂਕਿ ਜ਼ਿਮੀਂਦਾਰੇ ਦੇ ਵਿੱਚ ਧੋਖਾ ਠੱਗੀ ਹੈ ਨਹੀਂ ਗੀ। ਇਹਦੇ ਨਾਲ ਜ਼ਰੂਰ ਕਰ ਜਾਂਦੇ ਆ, ਇਹਦੇ ਨਾਲ ਜ਼ਰੂਰ ਕਰ ਜਾਂਦੇ ਆ ਹੋਰ ਲੋਕ ਜ਼ਿਮੀਂਦਾਰ ਦੇ ਨਾਲ। ਫਸਲ ਦਾ ਰੇਟ ਘੱਟ ਦੇ ਦੇਣਾ, ਕਹਿ ਦੇਣਾ ਤੇਰੀ ਫਸਲ ਇਹ ਡਿਸਕਲਰ ਹੋ ਗਈ, ਇਹ ਕਪਾਹ ਤੇਰੀ ਕਾਣੀ ਆ, ਮੱਕੀ ਤੇਰੀ ਸਹੀ ਨਹੀਂ, ਰੰਗ ਨਹੀਂ ਸਹੀ, ਇਸ ਤਰ੍ਹਾਂ ਕਰ ਕਰਕੇ ਆਪਾਂ ਨੂੰ ਠੱਗ ਲੈਂਦੇ ਆ। ਪਰ ਜ਼ਿਮੀਂਦਾਰ ਤਾਂ ਚੁੱਪ ਕਰਾ ਖੜ੍ਹਾ ਹੁੰਦਾ ਵੀ ਜਿਹੜਾ ਸੱਤ ਬਚਨੀ ਕਹਿ ਜਾਂਦਾ। ਹੁਣ ਆਪਾਂ ਮੂੰਗੀ ਵੇਚਣ ਜਾਂਦੇ ਹਾਂ ਨਾ, ਉੱਥੇ ਭਾਅ ਲਾਉਂਦੇ ਆ ਸੇਠ, ਅਤੇ ਖੜ੍ਹਾ ਜ਼ਿਮੀਂਦਾਰ ਮੂੰਹ 'ਚ ਉਂਗਲ ਪਾਈ ਖੜ੍ਹਾ ਹੁੰਦਾ ਵੀ ਦੇਖੋ ਕੀ ਲੱਗਦਾ। ਨਾ ਉਹ ਚੰਗਾ ਕਹਿੰਦਾ, ਨਾ ਉਹ ਮਾੜਾ ਕਹਿੰਦਾ, ਜਿੰਨੀ ਲਾ ਕੇ ਸੱਤ ਬਚਨੀ ਹੈ। ਇਹ ਆ ਨੇਕ ਕਮਾਈ, ਇਹਨੂੰ ਕਹਿੰਦੇ ਆ ਨੇਕ ਕਮਾਈ। ਇਹੋ ਜਿਹੀ ਕਮਾਈ ਕਰਕੇ ਉਹਦੇ ਬੱਚੇ ਪਾਲਣੇ, ਕਿਉਂ ਨਹੀਂ ਬੱਚੇ ਫਿਰ ਆਪਦੇ ਸਾਧ ਸੰਗਤ ਤੇਰੀ ਸੇਵਾ ਕਰਨਗੇ, ਤੇਰੀ ਆਗਿਆ 'ਚ ਰਹਿਣਗੇ, ਤੇਰੇ ਆਖੇ ਲੱਗਣਗੇ। ਹੁਣ ਅੱਜ ਕੱਲ੍ਹ ਦੇ ਬੱਚੇ ਸਾਧ ਸੰਗ ਆਖੇ ਨਹੀਂ ਲੱਗਦੇ, ਅਤੇ ਆਪਾਂ ਵੀ ਬਾਣੀ ਨਹੀਂ ਪੜ੍ਹਦੇ, ਆਪਾਂ ਵੀ ਅੱਠ ਨੌ ਵਜੇ ਉੱਠਦੇ ਹਾਂ, ਨਾ ਗੁਰਦੁਆਰੇ ਜਾਣਾ, ਨਾ ਚੰਗੇ ਕਾਰਜਾਂ 'ਤੇ ਜਾਣਾ, ਨਾ ਕਥਾ ਵਿਚਾਰ ਸੁਣਨ ਜਾਣਾ, ਨਾ ਦਾਨ ਪੁੰਨ ਕਰਨਾ, ਖਾਣ ਚਲੇ ਜਾਣਾ। ਫਿਰ ਆਪਣੇ ਬੱਚਿਆਂ ਨੇ ਉਹੋ ਜਿਹੇ ਹੀ ਬਣਨਾ ਆਪਣੇ। ਇਸ ਤਰ੍ਹਾਂ ਸਾਧ ਸੰਗਤ ਸਤਿਗੁਰੂ ਜੀ ਦੇ ਲੜ ਲੱਗ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਕਿਉਂਕਿ ਹਾਜ਼ਰ ਨਾਜ਼ਰ ਆਪਣੇ ਗੁਰੂ, ਦਸੇ ਪਾਤਸ਼ਾਹੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਛੱਤੀ ਭਗਤਾਂ ਵਿੱਚ ਬਾਣੀ ਦੇ। ਇਸ ਤਰ੍ਹਾਂ ਸਾਧ ਸੰਗਤ ਆਪਣੇ ਅੰਗ ਸੰਗ ਆਕਾਸ਼ੀ ਫੌਜਾਂ ਆਪਣੇ ਨਾਲ ਚੌਵੀ ਘੰਟਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਰਹਿੰਦੀਆਂ ਤਾਬਿਆਂ 'ਚ। ਇਹ ਵਿਚਾਰੋ, ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਗੁਟਕਾ ਸਾਹਿਬ ਤੋਂ ਬਹਿ ਕੇ ਪੜ੍ਹਨੀ ਹੈ, ਕਰਕੇ ਵਿਚਾਰ ਕੇ ਉਹਨੂੰ ਸਤਿਕਾਰ ਦੇ ਨਾਲ ਗੁਟਕਾ ਸਾਹਿਬ ਨੂੰ ਰੱਖਣਾ, ਧੂਪ ਬੱਤੀ ਪਾਣੀ ਰੱਖਣਾ ਕੋਲ ਜਦੋਂ ਪਾਠ ਕਰਨਾ। ਅਤੇ ਉਹ ਪਾਣੀ ਨਾ ਤੁਸੀਂ ਰੋਟੀਆਂ 'ਚ ਵੀ, ਪ੍ਰਸ਼ਾਦਿਆਂ 'ਚ ਵੀ ਪਾ ਲਓ, ਪੀਣ ਲਈ ਵੀ ਪਾ ਲਓ, ਚਾਹ 'ਚ ਵੀ ਪਾ ਲਓ। ਜਿਹੜਾ ਜਿਹੜਾ ਉਹ ਪਾਣੀ ਨੂੰ ਫਿਰ ਪੀਊਗਾ, ਉਹ ਵਾਹਿਗੁਰੂ ਵਾਹਿਗੁਰੂ ਹੀ ਕਰੂਗਾ। ਤੇਰੀ ਜਪੀ ਹੋਈ ਬਾਣੀ ਦੇ ਵਿੱਚ ਉਹ ਅਸਰ ਪਊਗਾ, ਉਹ ਪਾਣੀ ਦੇ ਵਿੱਚ ਜਿਹੜਾ ਤੂੰ ਰੱਖੇਗਾ ਕੋਲੇ, ਜਿਹੜੀ ਉਹ ਧੂਪ ਸੁਗੰਧੀ ਹੋਊ, ਤੇਰੇ ਸਾਰੇ ਘਰ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਆਊ ਆਵਾਜ਼। ਇਹ ਆ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਾਣੀ। ਤੇਰੇ 'ਚ ਤਾਂ ਗੁਰਸਿੱਖਾ ਆਉਣੀ ਹੀ ਆਉਣੀ ਆ, ਤੇਰੇ ਘਰ 'ਚੋਂ ਵੀ ਆਉਣ ਲੱਗ ਜਾਂਦੀ ਆ, ਤੇਰੇ ਪਾਣੀ 'ਚੋਂ ਵੀ ਆਉਣ ਲੱਗ ਜਾਂਦੀ ਆ, ਤੇਰੇ ਪ੍ਰਸ਼ਾਦੇ 'ਚੋਂ ਵੀ ਆਉਣ ਲੱਗ ਜਾਂਦੀ ਆ। ਵਾਹਿਗੁਰੂ ਵਾਹਿਗੁਰੂ ਕਹਿੰਦਿਆਂ ਹੋਇਆਂ ਦਾ ਪ੍ਰਸ਼ਾਦਾ ਪੱਕਿਆ ਹੋਇਆ ਨਾ ਸਾਧ ਸੰਗਤ, ਜਿਹੜੇ ਬੱਚੇ ਖਾਣਗੇ, ਜਿਹੜੇ ਪਰਿਵਾਰ ਖਾਣਗੇ, ਜਿਹੜੇ ਗਰੀਬ ਲੋਕ ਖਾਣਗੇ, ਉਹਨਾਂ ਦਾ ਵੀ ਭਲਾ ਹੋਊਗਾ। ਕਿਉਂਕਿ ਤੂੰ ਬਾਣੀ ਪੜ੍ਹਦੇ ਪੜ੍ਹਦੇ ਨੇ ਆਟਾ ਗੁੰਨਿਆ, ਪੜ੍ਹਦੀ ਪੜ੍ਹਦੀ ਨੇ ਆਟਾ ਗੁੰਨਿਆ, ਪੜ੍ਹਦੀ ਨੇ ਪ੍ਰਸ਼ਾਦੇ ਲਾਹੇ ਆ।
ਇਸ ਤਰ੍ਹਾਂ ਸਾਧ ਸੰਗਤ, ਇਹ ਜਿਹੜੀ ਗੁਰੂ ਦੀ ਬਾਣੀ ਹੈ ਐਂ ਤਾਰਦੀ ਹੈ। ਇਸ ਤਰ੍ਹਾਂ ਲੱਗੋ ਲੜੋ। ਜਦੋਂ ਆਪਾਂ ਇਹ ਕੰਮ ਕਰਾਂਗੇ, ਸੱਚੇ ਨੇਕ ਕਮਾਈ ਕਰਾਂਗੇ, ਆਪਣੇ ਬੱਚੇ ਆਪਣੇ ਲੱਗਣਗੇ, ਕਦੇ ਚਿੱਟਿਆਂ ਤੇ ਨਹੀਂ ਲੱਗਦੇ, ਕਦੇ ਆਪਣੇ ਆਖੇ ਤੋਂ ਦੂਰ ਨਹੀਂ ਹੁੰਦੇ, ਜਿਵੇਂ ਕਵਾਂਗੇ ਉਵੇਂ ਕਰਨਗੇ। ਚੰਗੇ ਪੜ੍ਹ ਲਿਖ ਕੇ ਕੋਈ ਡਾਕਟਰ ਬਣੂ, ਕੋਈ ਅਫਸਰ ਬਣੂ, ਤੇ ਨਹੀਂ ਇੱਥੇ ਤੁਰੇ ਫਿਰਦੇ ਆ। ਇੰਨੀ ਕਥਾ ਵਿਚਾਰ ਕਰਿਆ ਤੋਂ ਅੱਜ ਸਮਾਪਤ ਕਰਦੇ ਹਾਂ। ਕਥਾ ਵਿਚਾਰ ਕਰਦੇ ਤਾਂ ਅਨੇਕ ਪ੍ਰਕਾਰ ਦੀਆਂ ਤਰੁੱਟੀਆਂ ਭੁੱਲਾਂ ਚੁੱਕਾਂ ਰਹਿ ਜਾਣੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਿਓ। ਅੱਗੇ ਵਾਸਤੇ ਸੁੱਧ ਬੁੱਧ ਚਾਉ ਭਾਉ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।